ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਤੋਂ ਆਪਣੇ ਭਾਈਚਾਰੇ ਲਈ ਬਹੁਤ ਹੀ ਦੁੱਖਦਾਈ ਖਬਰ ਨਿਕਲ ਕੇ ਆ ਰਹੀ ਆ ਕਿ ਆਨੰਦ ਰਨਵਾਲ, ਜਿਹੜਾ 40 ਸਾਲ ਦਾ ਵਿਅਕਤੀ ਆ, ਉਹਦੇ ਨਾਲ ਉਹਦੀਆਂ ਦੋ ਧੀਆਂ ਤੇ ਉਹਦੀ ਘਰਵਾਲੀ ਸਿਡਨੀ ਦੇ ਕਲਾਰਟਨ ਸਟੇਸ਼ਨ ਤੇ ਖੜੀਆਂ ਟ੍ਰੇਨ ਦੀ ਵੇਟ ਕਰ ਰਹੀਆਂ ਸੀਗੀਆਂ। ਪਰ ਮੌਤ ਕਿਸੇ ਨੂੰ ਦੱਸ ਕੇ ਨਹੀਂ ਆਉਂਦੀ। ਮੌਤ ਆ ਜਿਹੜੀ ਉਹ ਜਗ੍ਹਾ ਵੀ ਆਪ ਚੁਣਦੀ ਆ ਤੇ ਟਾਈਮ ਵੀ ਆਪ ਚੁਣਦੀ ਆ। ਸੋ ਇਹੋ ਜਿਹੀ ਘਟਨਾ ਇੱਕ ਇਸ ਵਿਅਕਤੀ ਦੇ ਨਾਲ ਵਾਪਰਦੀ ਆ, ਜਿਹੜਾ ਕਿ ਇੱਕ ਚੰਗੇ ਭਵਿੱਖ ਦੀ ਖਾਤਰ ਪਿਛਲੇ ਸਾਲ ਅਕਤੂਬਰ ਦੇ ਵਿੱਚ ਬਾਹਰ ਸਿਡਨੀ ਦੇ ਵਿੱਚ ਆਉਂਦਾ ਵਾ। ਸੋ ਇਹ ਕੱਲ੍ਹ ਜਿਹੜਾ ਵਾ ਆਪਣੀਆਂ ਦੋ ਧੀਆਂ ਨੂੰ ਪ੍ਰੈਮ, ਜਿਹਨੂੰ ਕਹਿ ਲਈਏ ਟਰਾਲੀ ਕਹਿ ਲਈਏ, ਜਿਹਦੇ ਵਿੱਚ ਬੱਚੇ ਪਾਏ ਹੁੰਦੇ ਆ, ਇਹਦੀਆਂ ਜਿਹੜੀਆਂ ਦੋ ਬੇਟੀਆਂ ਸੀਗੀਆਂ ਉਹ ਟਵਿਨ ਸੀਗੀਆਂ। ਸੋ ਜਦੋਂ ਇਹ ਉੱਥੇ ਸਟੇਅਰ ਤੋਂ ਨੀਚੇ ਉਤਰ ਰਿਹਾ ਸੀਗਾ ਤਾਂ ਮੌਕੇ ਤੇ ਆ ਜਿਹੜਾ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀਗਾ, ਜਿਹਦੇ ਵਿੱਚ ਇਹਦੀਆਂ ਬੇਟੀਆਂ ਸੀਗੀਆਂ ਟਰੋਲੀ ਦੇ ਵਿੱਚ ਜਾਂ ਪ੍ਰੈਮ ਦੇ ਵਿੱਚ ਕਹਿ ਲਈਏ, ਉਹ ਸਟੇਅਰ ਤੋਂ ਇੱਕਦਮ ਖਿਸਕ ਗਈਆਂ, ਸਲਿੱਪ ਹੋ ਗਈਆਂ। ਸਲਿੱਪ ਹੋਣ ਦੇ ਨਾਲ ਹੀ ਉਸੇ ਮੌਕੇ ਤੇ ਉਧਰੋਂ ਟ੍ਰੇਨ ਆ ਰਹੀ ਸੀਗੀ ਪਟੜੀ ਤੇ, ਪਰ ਇਸ ਪਿਓ ਨੇ ਆਪਣੀ ਬਹਾਦਰੀ ਦਿਖਾਉਂਦੇ ਹੋਏ ਜਿਵੇਂ ਹੀ ਉਹ ਪ੍ਰੈਮ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸਲਿੱਪ ਹੋ ਕੇ ਜਿਹੜੀ ਪ੍ਰੈਮ ਆ ਪਟੜੀ ਤੇ ਚਲੇ ਗਈ ਤੇ ਉੱਥੇ ਹੀ ਇਸ ਦੀ ਮੌਤ ਹੋ ਗਈ ਤੇ ਇਸ ਦੀ ਇੱਕ ਬੇਟੀ ਦੀ ਮੌਤ ਹੋ ਗਈ। ਤੇ ਜਿਹੜੀ ਦੂਜੀ ਬੇਟੀ ਸੀਗੀ ਉਹ ਐਨ ਟ੍ਰੇਨ ਦੀ ਪਟੜੀ ਦੇ ਥੱਲੇ, ਜਿੱਦਾਂ ਤੁਸੀਂ ਦੇਖ ਰਹੇ ਹੋ, ਉੱਥੇ ਆ ਜਾਂਦੀ ਆ, ਪਰ ਉਹਨੂੰ ਮਾਮੂਲੀ ਸੱਟਾਂ ਲੱਗੀਆਂ ਤੇ ਇੱਕ ਬੇਟੀ ਇਹਦੀ ਬਚ ਜਾਂਦੀ ਆ। ਸੋ ਆਪਣੇ ਭਾਈਚਾਰੇ ਲਈ ਇਹ ਸਭ ਤੋਂ ਵੱਡੀ ਦੁੱਖ ਦੀ ਖਬਰ ਆ ਕਿ ਇੱਕ ਘਰ ਵਾਲੀ ਦੇ ਸਾਹਮਣੇ ਉਹਦਾ ਸਾਰਾ ਪਰਿਵਾਰ ਆ ਜਿਹੜਾ ਉੱਜੜ ਗਿਆ। ਇਸ ਨੂੰ ਹੀਰੋ ਡੈਡ ਪਰ ਜ਼ੀਰੋ ਸਰਵਾਈਵ ਕਿਹਾ ਗਿਆ ਵਾ ਕਿ ਇਸ ਨੇ ਆਪਣੀ ਬਹਾਦਰੀ ਤਾਂ ਦਿਖਾਈ, ਪਰ ਆਪਣੀਆਂ ਧੀਆਂ ਨੂੰ ਆਪਣੀਆਂ ਅੱਖਾਂ ਸਾਹਮਣੇ ਬਚਾ ਨਹੀਂ ਸਕਿਆ।